ਚਹਿਲ ਗੌਟ ਫਾਰਮ ਚੈਨਲ ਤੇ ਸਵਾਗਤ ਹੈ, ਜੀ ਆਇਆਂ ਆਖਦਾ। ਦੋਸਤੋ, ਸਭ ਤੋਂ ਪਹਿਲਾਂ ਘੰਟੀ ਵਾਲਾ ਬਟਨ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮੁਰ੍ਹਾ ਨਸਲ ਦੀ ਝੋਟੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਕੁਆਲਿਟੀ ਦੇ ਵਿੱਚ ਹੈ, ਤਾਜ਼ੀ ਸੂਈ ਹੋਈ ਹੈ। ਸੂਈ ਨੂੰ ਲਗਭਗ ਇਹਨੂੰ 10 ਕੁ ਦਿਨ ਹੋ ਗਏ ਸੂਈ ਨੂੰ। ਪਿੱਛੇ ਇਹਦੇ ਫੀਮੇਲ ਹੈ, ਕੱਟੀ ਹੈ, ਬਹੁਤ ਹੀ ਜ਼ਿਆਦਾ ਚੰਗੀ ਕੁਆਲਿਟੀ ਦੀ। ਬਾਕੀ ਤੁਸੀਂ ਮੈਂਹ ਦਾ ਪਿੱਠ ਪੁੜਾ ਦੇਖੋ, ਠੰਡੀ ਸੀਲ ਬਹੁਤ ਜ਼ਿਆਦਾ ਹੈ। ਕੱਲਾ ਕੱਲਾ ਥਣ ਹੈ ਮੈਂਹ ਦੇ, ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗਿਆ ਹੋਇਆ। ਤੁਹਾਨੂੰ ਸਾਈਡ ਤੋਂ ਥਣਾਂ ਦੀ ਬਣਾਵਟ ਦਿਖਾ ਦਈਏ ਆਪਾਂ। ਕੱਲਾ ਕੱਲਾ ਥਣ ਬਹੁਤ ਹੀ ਜ਼ਿਆਦਾ ਸ਼ਾਨਦਾਰ ਮੁੱਠੀ ਵਾਲਾ। ਤੇ ਤੁਸੀਂ ਮੱਝ ਦੀ ਕੁਆਲਿਟੀ ਦੇਖੋ, ਪਿੱਛੇ ਇਹਦੇ ਕੱਟੀ ਹੈ, ਬਹੁਤ ਹੀ ਜ਼ਿਆਦਾ ਚੰਗੀ ਕੁਆਲਿਟੀ ਦੀ ਕੱਟੀ ਹੈ, ਟੀਕੇ ਦੀ ਹੈ, ਸਰਕਾਰੀ ਸੀਮਨ ਦੀ ਹੈ, HLDV Hisar university ਦਾ ਸੀਮਨ ਹੈ ਇਹ। PC 1116 ਦੀ ਕੱਟੀ ਹੈ। ਕੱਟੀ ਦਾ ਤੁਸੀਂ ਪਿੱਠ ਪੁੜਾ ਦੇਖੋ, ਦੇਖਣ ਨੂੰ ਕੱਟੀ ਐਂ ਲੱਗਦੀ ਹੈ ਜਿਵੇਂ ਮਹੀਨੇ ਡੇਢ ਮਹੀਨੇ ਦੀ ਕੱਟੀ ਹੁੰਦੀ ਹੈ। ਲਗਭਗ 10 ਦਿਨ ਹੋ ਗਏ ਸੂਈ ਨੂੰ, ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ। ਤੁਸੀਂ ਕੱਟੀ ਦੀ ਝੋਲੀ ਦੇਖੋ, 10 ਦਿਨਾਂ ਦੀ ਕੱਟੀ ਹੈ। ਕੱਟੀ ਦਾ ਤੁਸੀਂ ਲੌਲਾ ਤੁਹਾਨੂੰ ਦਿਖਾਉਂਦੇ ਆ ਅੱਜ ਹੀ। ਦੇਖੋ, ਕੱਲਾ ਕੱਲਾ ਥਣ ਤੇ ਲੌਲਾ ਦੇਖੋ ਕੱਟੀ ਦੀਆਂ, ਕਮਾਲ ਹੈ। ਦੇਖੋ, ਜਿੱਦੇ ਬਣ ਗਈ ਕਰਮ ਵਾਲੀ, ਗੱਲਾਂ ਕਰਾਊਗੀ ਗੱਲਾਂ ਵੀ ਕੋਈ ਚੀਜ਼ ਹੈਗੀ ਹੈ। ਮੱਝ ਵੀ 16-17 ਲੀਟਰ ਦੀ ਮਾਲਕਣ ਹੈ। 14 ਲੀਟਰ ਦੁੱਧ ਇਸ ਟਾਈਮ ਤਿਆਰ ਹੈ, 10 ਦਿਨ ਹੋਏ ਇਹਨੂੰ ਸੂਈ ਨੂੰ। ਤੇ ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਲਏ। ਆਪਣਾ ਮੋਬਾਈਲ ਨੰਬਰ ਹੈ 62393 46942, ਫੋਨ ਲਾ ਕੇ ਸੰਪਰਕ ਕਰ ਲਏ। ਪਿੰਡ ਆਪਣਾ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ। ਬਾਕੀ ਮੱਝ ਤੁਹਾਨੂੰ ਸਕਰੀਨ ਦੇ ਉੱਤੇ ਦਿਸੀ ਜਾਂਦੀ ਹੈ, ਕਿਤੇ ਵਾਲ ਵੀ ਚਿੱਟਾ ਨਹੀਂ ਹੈਗਾ, ਸ਼ਾਹ ਕਾਲਾ, ਬਹੁਤ ਹੀ ਚੰਗਾ ਸ਼ਾਨਦਾਰ ਸਿੰਗ ਲੱਗਿਆ ਹੋਇਆ ਮੈਂਹ ਦੇ। ਬਾਕੀ ਵਜਨ ਵਾਲੀ ਮੈਂਹ ਹੈ। ਚੌੜੀ ਚੂੜੀ ਦੇਖੋ, ਤੁਹਾਨੂੰ ਦਿਖਾਈਏ। ਭਾਂਡਾ ਬਹੁਤ ਚੰਗਾ ਲੱਗਿਆ ਕਰਮ ਵਾਲੀ ਦੇ। ਅੱਜ 22 ਤਰੀਕ, ਤੀਜਾ ਮਹੀਨਾ 2025।